ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਦੇਹਾਂਤ ਹੋ ਗਿਆ ਸੀ। ਉਹ ਅੱਜ ਵੀ ਦਲਿਤਾਂ, ਪਛੜੇ ਵਰਗਾਂ ਅਤੇ ਹਾਸ਼ੀਏ ਤੇ ਧੱਕੇ ਲੋਕਾਂ ਲਈ ਪ੍ਰੇਰਨਾ ਸਰੋਤ ਹਨ ਅਤੇ ਭਾਰਤੀ ਸੰਵਿਧਾਨ ਰਾਹੀਂ ਸਾਰਿਆਂ ਦੇ ਅਧਿਕਾਰਾਂ ਅਤੇ ਸਮਾਨਤਾ ਲਈ ਉਹਨਾਂ ਦੇ ਯੋਗਦਾਨ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਇਸੇ ਦਿਵਸ ਨੂੰ ਸਮਰਪਿਤ doctor B R Ambedkar Missionary Welfare Association ਵੱਲੋਂ ਮੋਹਾਲੀ ਫੇਜ਼ ਸੱਤ ਦੀਆਂ ਲਾਈਟਾਂ ਤੇ ਇੱਕ ਕੈਂਡਲ ਮਾਰਚ ਕੱਢਿਆ ਗਿਆ ਤੇ ਬਾਬਾ ਸਾਹਿਬ ਦੇ ਉਪਦੇਸ਼ਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਮੈਂਬਰ ਸਹਿਬਾਨਾਂ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਤੇ ਜਿਹੜਾ ਗਰੁੱਪ B ਹੈ, ਜਿਹੜਾ ਵੱਡਿਆਂ ਵਾਲਾ, ਪਲੱਸ ਟੂ ਤੋਂ ਉੱਪਰ ਵਾਲਾ, ਉਹਦੇ ਚ ਟੌਪਰ ਨੇ। ਨਾ ਸਿਰਫ ਇਹ ਟੌਪਰ ਨੇ, ਬਲਕਿ ਉਹਨਾਂ ਵੱਲੋਂ ਇੱਕ ਸਟੇਟ ਦੀ ਅ, ਪੂਰੇ ਐਗਜ਼ਾਮ 'ਚ ਇੱਕ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ, ਜਿਹਦੇ 'ਚ ਇੱਕ ਹਜ਼ਾਰ ਬੱਚੇ ਹੁੰਦੇ ਆ, ਇੱਕ ਹਜ਼ਾਰ ਪਾਰਟਿਸਪੈਂਟਸ ਹੁੰਦੇ ਆ। ਸੋ ਇਹਨਾਂ ਦਾ ਨਾਮ ਮੈਰਿਟ ਲਿਸਟ ਵੀ ਹੈ ਤੇ ਸੌ ਚੋਂ ਇਹਨਾਂ ਦੇ ਨੌ- ਅਠਾਨਵੇਂ ਨਾ ਅਠਾਨਵੇਂ ਮਾਰਕਸ ਹੈ ਜੀ ਇਹਨਾਂ ਦੇ ਆਊਟ ਆਫ ਸੌ।
ਜੈ ਭੀਮ, ਜੈ ਭੀਮ, ਸਦਾ ਸਦਾ ਜੈ ਭੀਮ, ਜੈ ਭੀਮ, ਜੈ ਭੀਮ, ਸਦਾ ਸਦਾ ਜੈ ਭੀਮ, ਜੈ ਭੀਮ, ਜੈ ਭੀਮ।
ਸੋ ਅੱਜ ਇਸ ਮੌਕੇ ਤੇ ਅਸੀਂ ਇਹਨਾਂ ਨੂੰ ਅਹ, ਇਹਨਾਂ ਦੀ ਉਪਲਬਧੀ ਦੇ ਲਈ ਅਹ, ਸਨਮਾਨਿਤ ਕਰਾਂਗੇ। ਇੱਕ ਇਹ ਬਾਬਾ ਸਾਹਿਬ ਦੀ ਇਹ ਅਹ, ਹੈਗੀ ਹੈ ਪ੍ਰਤਿਮਾ ਹੈ ਤੇ ਨਾਲ ਸਰਟੀਫਿਕੇਟ ਹੈ ਤੇ ਨਾਲ ਕੈਸ਼ ਅਮਾਉਂਟ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਆਉਂਦਾ ਹੈ। ਤੇ ਮੈਂ ਮੈਡਮ ਨੂੰ ਅਹ, ਬੇਨਤੀ ਕਰਾਂਗਾ ਕਿ ਪਲੀਜ਼ ਸਤਵਿੰਦਰ ਜੀ ਨੂੰ ਸਨਮਾਨਿਤ ਕਰੋ ਪਲੀਜ਼।
ਇਹ ਇੱਥੇ ਇੱਧਰ।
ਇਹ ਮੇਰੇ ਵਾਸਤੇ ਬਹੁਤ ਸਨਮਾਨ ਦੀ ਗੱਲ ਹੈ ਤੇ ਤੁਸੀਂ ਇੰਨੇ ਛੋਟੀ ਉਮਰ ਦੇ ਵਿੱਚ।
ਕੌਰ ਜੀ ਆ ਜਿਹੜੇ, ਵਿਕਰਮਜੀਤ ਕੌਰ, ਸੌਰੀ। ਤੇ ਸਾਡੇ ਇਸ ਐਸੋਸੀਏਸ਼ਨ ਚ ਇਹਨਾਂ ਨੇ ਜੁਆਇਨ ਕੀਤਾ ਆ ਲਾ- ਕੋਈ ਪੰਦਰਾਂ ਕੁ ਦਿਨ ਪਹਿਲਾਂ ਤੇ ਬੜੇ ਇਹਨਾਂ ਨੂੰ ਇਹ, ਉਤਸ਼ਾਹ ਦੇ ਨਾਲ ਸਾਡੇ ਇਹਦੇ ਵਿੱਚ ਕੰਮ ਕਰ ਰਹੇ ਐਸੋਸੀਏਸ਼ਨ ਦੇ ਵਿੱਚ। ਤੇ ਕਿਹੜੇ ਡਿਪਾਰਟਮੈਂਟ ਤੋਂ ਰਿਟਾਇਰ ਹੋ?
ਮੈਂ ਐਜੂਕੇਸ਼ਨ।
ਐਜੂਕੇਸ਼ਨ ਡਿਪਾਰਟਮੈਂਟ ਤੋਂ ਰਿਟਾਇਰ ਹੋਏ, ਲੈਕਚਰਰ ਨੇ ਅਹ, ਅੱਛਾ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਸਾਡੇ ਨਾਲ ਅੱਗੇ ਵੀ ਜੁੜਦੇ ਜੁੜੇ ਰਹਿਣਗੇ ਤੇ ਅ, ਤਨ ਮਨ ਧਨ ਦੇ ਨਾਲ ਜਿਹੜਾ ਉਹ ਸਹਿਯੋਗ ਦੇਣਗੇ।
State Institute of Education.
ਮੈਡਮ ਬਲਜੀਤ ਕੌਰ ਵੀ ਹੈ। ਤੁਸੀਂ ਕਿਹੜੇ ਡਿਪਾਰਟਮੈਂਟ 'ਚ ਜੀ? ਹੈਲਥ ਡਿਪਾਰਟਮੈਂਟ 'ਚ। ਦੇਖੋ, ਅ, ਬੜੀ ਵਧੀਆ ਗੱਲ ਹੈ ਕਿ ਨਾਰੀ ਸ਼ਕਤੀ ਹੈ ਉਹ ਜੁੜ ਰਹੀ ਹੈ ਵੱਧ ਤੋਂ ਵੱਧ, ਤੇ ਬਾਬਾ ਸਾਹਿਬ ਨੇ ਵੀ ਕਿਹਾ ਵੀ ਨਾਰੀ ਸ਼ਕਤੀ ਹੈ ਜਿਹੜੀ ਦੇਸ਼ ਦਾ ਨਿਰਮਾਣ ਦੇ ਵਿੱਚ ਬਹੁਤ ਵੱਡਾ ਆਇਆ ਯੋਗਦਾਨ ਪਾ ਸਕਦੀ ਔਰ ਪਾ ਰਹੀ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਅੱਜ ਦਾ ਇਹ ਜਿਹੜਾ ਪ੍ਰੋਗਰਾਮ ਕੀਤਾ ਗਿਆ, ਕਿਸ ਵਿਸ਼ੇ ਤੇ ਕੀਤਾ ਗਿਆ?
ਇਹ ਸਰ ਅੱਜ ਦੇ ਦਿਨ ਬਾਬਾ ਸਾਹਿਬ ਦਾ ਪਰਿਨਿਰਵਾਣ ਦਿਵਸ ਹੈ, ਡਾਕਟਰ ਬੀ ਆਰ ਅੰਬੇਦਕਰ ਜੀ ਦਾ, ਤੇ ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ, ਅਸੀਂ doctor B R Ambedkar Missionary Welfare Association Mohali ਵੱਲੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਜਿਹੇ ਦਿਨਾਂ ਦੇ ਉੱਤੇ ਬਾਬਾ ਸਾਹਿਬ ਨੂੰ ਯਾਦ ਕੀਤਾ ਜਾਵੇ ਤੇ ਉਹਨਾਂ ਦਾ ਉਹਨਾਂ ਨੇ ਜੋ ਸਾਡੇ ਲਈ ਕੀਤਾ ਹੈ, ਉਹਨੂੰ ਵੀ ਯਾਦ ਕੀਤਾ ਜਾਏ, ਤੇ ਤਾਂ ਕਿ ਸਾਨੂੰ ਇਹ ਵੀ ਯਾਦ ਰਹੇ ਕਿ ਅਸੀਂ ਪੇ ਬੈਕ ਟੂ ਸੁਸਾਇਟੀ ਕਰਨਾ ਹੈ। ਬਾਬਾ ਸਾਹਿਬ ਦੇ ਜਿਹੜੇ ਜੋ ਵੀ ਟੀਚਿੰਗਸ ਨੇ, ਉਹਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਭ ਨੂੰ ਇਹ ਯਾਦ ਦਵਾਇਆ ਜਾਂਦਾ ਕਿ ਰਹਿੰਦੀ ਦੁਨੀਆ ਤੱਕ ਹੈ ਜਿਹੜਾ ਬਾਬਾ ਸਾਹਿਬ ਦਾ ਨਾਮ ਰਹੇਗਾ, ਤੇ ਅਹ, ਅਸੀਂ ਸਾਰੇ ਰਲ ਕੇ ਕੋਸ਼ਿਸ਼ ਕਰਦੇ ਰਵਾਂਗੇ ਕਿ ਉਹਨਾਂ ਸੁਪਨਿਆਂ ਨੂੰ ਅਸੀਂ ਸਾਕਾਰ ਕਰ ਸਕੀਏ।